ਜੀ ਗੁਰੂ ਜੀ ਦੇ ਪਿਆਰਿਓ, ਗੁਰੂ ਜੀ ਦੇ ਦੁਲਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੱਥੇ ਬੇਅੰਤ ਹੀ ਸੰਗਤਾਂ ਪਿਆਰ ਬਖਸ਼ ਰਹੀਆਂ ਨੇ, ਸੰਗਤਾਂ ਨੂੰ ਸ਼ਬਦਾਂ ਦੇ ਜਾਪ ਦੱਸੀਦੇ ਨੇ, ਸੰਗਤਾਂ ਫੋਨ ਤੇ ਵਾਰਤਾਲਾਪ ਕਰਦੀਆਂ ਨੇ ਔਰ ਕਈ ਸੰਗਤਾਂ ਜਿਹੜੀਆਂ ਜਾਪ ਕਰਦੀਆਂ ਆਪਣਾ ਐਕਸਪੀਰੀਅੰਸ ਵੀ ਸ਼ੇਅਰ ਕਰਦੀਆਂ ਨੇ। ਬੇਅੰਤ ਸੰਗਤਾਂ ਦੇ ਫੋਨ ਆ ਰਹੇ ਸੀ ਕਿ ਸਵਾ ਲੱਖ ਮੂਲ ਮੰਤਰ ਦਾ ਜਿਹੜਾ ਜਾਪ ਹੈ ਉਹਦੀ ਵਿਧੀ ਤੇ ਉਹਦੀ ਸ਼ਕਤੀ ਬਾਰੇ ਸਾਨੂੰ ਦੱਸੋ। ਹੁਣ ਦੇਖੋ, ਮੂਲ ਮੰਤਰ ਇੱਕ ਐਸਾ ਮੰਤਰ ਹੈ ਜਿਹੜਾ ਬਾਣੀ ਦਾ ਆਧਾਰ ਹੈ, ਗੁਰੂ ਗ੍ਰੰਥ ਸਾਹਿਬ ਦੀ ਆਰੰਭਤਾ ਤੇ ਮੂਲ ਮੰਤਰ ਹੈ। ਇਹਦੇ ਵਿੱਚ ਬੜੀ ਸ਼ਕਤੀ ਹੈ। ਜਿੰਨੇ ਵੀ ਸਾਧੂ ਸੰਤ ਮਹਾਤਮਾ ਹੋਏ ਨੇ, ਮਹਾਂਪੁਰਸ਼ ਹੋਏ ਨੇ, ਉਹਨਾਂ ਸਾਰਿਆਂ ਨੇ ਹੀ ਮੂਲ ਮੰਤਰ ਦਾ ਜਾਪ ਕੀਤਾ ਹੈ, ਬ੍ਰਹਮ ਗਿਆਨੀਆਂ ਨੇ ਸਾਰਿਆਂ ਨੇ, ਤੇ ਉਹਨਾਂ ਨੇ ਇਸੇ ਤੱਤ ਨਾਲ ਹੀ ਸਾਨੂੰ ਜੋੜਿਆ। ਮੂਲ ਮੰਤਰ ਇੱਕ ਐਸਾ ਬੀਜ ਮੰਤਰ ਹੈ ਜਿਹਦੇ ਨਾਲ ਤੁਹਾਡਾ ਕੋਈ ਵੀ ਕਾਰਜ ਹੋਵੇ, ਕੋਈ ਦੁੱਖ ਰੋਗ ਹੋਵੇ, ਕੋਈ ਕਾਰਜ ਅੜਿਆ ਹੋਵੇ, ਸਾਰੇ ਕਾਰਜ ਫਤਿਹ ਹੋ ਜਾਂਦੇ ਨੇ। ਕਹਿਣ ਦਾ ਭਾਵ ਹਰ ਮੈਦਾਨ ਹਰ ਦੀਵਾਨ ਫਤਿਹ। ਹੁਣ ਸਵਾ ਲੱਖ ਮੂਲ ਮੰਤਰ ਤਾਂ ਫਿਰ ਵੀ ਬਹੁਤ ਹੈ, ਜੇ ਇੱਕ ਛਿਨ ਮਾਤਰ ਵੀ ਬੰਦਾ ਵਾਹਿਗੁਰੂ ਮੰਤਰ ਦਾ ਧਿਆਨ ਵੀ ਧਰ ਲਏ ਨਾ, ਤਾਂ ਵੀ ਬਾਣੀ ਕਹਿੰਦੀ ਹੈ ਇੱਕ ਪਲ ਜਿਨ ਇੱਕ ਛਿਨ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ। ਇਹਦੇ 'ਚ ਇੱਕ ਧਿਆਨ ਦੇਈਦਾ ਵੀ ਜਦੋਂ ਆਪਾਂ ਕਿਸੇ ਸ਼ਬਦ ਦਾ, ਬਾਣੀ ਦਾ ਜਾਪ ਕਰਦੇ ਹਾਂ, ਉਹਦੇ ਨਾਲ ਸਾਡੇ ਕੋਲੇ ਅਧਿਆਤਮਿਕ ਧਨ ਇਕੱਠਾ ਹੁੰਦਾ। ਅਧਿਆਤਮਿਕ ਧਨ ਜੇ ਜੋੜ ਲਿਆ ਤਾਂ ਨਿੰਦਿਆ ਚੁਗਲੀ ਤੋਂ, ਨਿੰਦਕਾਂ ਦੇ ਵਿੱਚ ਬੈਠਣ ਤੋਂ, ਕੁਸੰਗੀਆਂ ਦੀ ਕੁਸੰਗਤ ਵਿੱਚ ਬੈਠਣ ਤੋਂ ਗੁਰੇਜ਼ ਕਰਨਾ, ਜਿਹਦੇ ਨਾਲ ਸਾਡਾ ਖਜ਼ਾਨਾ ਲੁੱਟਿਆ ਨਾ ਜਾਵੇ। ਹੁਣ ਇੱਕ ਪਾਸੇ ਕਈ ਬੰਦੇ ਦੇਖੇ ਨੇ ਜਾਪ ਬੜਾ ਕਰਦੇ ਨੇ, ਬੜਾ ਸਿਮਰਨ ਕਰਦੇ ਨੇ, ਪਰ ਨਿੰਦਿਆ ਚੁਗਲੀ ਕਰਨ ਵਾਲਿਆਂ ਵਿੱਚ ਵੀ ਬਹਿੰਦੇ ਨੇ। ਕਿਸੇ ਨੂੰ ਮਾੜਾ ਕਿਸੇ ਨੂੰ ਚੰਗਾ ਕਹਿ ਦੇਣਾ, ਉਹ ਫਲਾਣਾ ਲੀਡਰ ਮਾੜਾ ਹੈ, ਫਲਾਣਾ ਚੰਗਾ ਹੈ। ਹੁਣ ਦੇਖੋ, ਚਾਹੇ ਕੋਈ ਮਾੜਾ ਚਾਹੇ ਕੋਈ ਚੰਗਾ ਹੈ, ਸਭਨਾਂ ਨੂੰ ਰਾਜ ਭਾਗ ਉਹਨਾਂ ਦੀ ਪ੍ਰਾਲਬਧਤਾ ਅਨੁਸਾਰ ਮਿਲਦਾ ਜੋ ਮਸਤਕ ਤੇ ਲੇਖ ਲਿਖਿਆ। ਤਪੋ ਰਾਜ ਰਾਜੋ ਨਰਕ। ਕਈ ਮਹਾਰਾਜ ਚੰਗਿਆਂ ਨੂੰ ਰਾਜ ਭਾਗ ਬਖਸ਼ ਦਿੰਦਾ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਅੱਜ ਵੀ ਦੁਨੀਆ ਯਾਦ ਕਰਦੀ ਹੈ। ਕਈ ਮਾੜਿਆਂ ਨੂੰ ਰਾਜ ਬਖਸ਼ ਦਿੰਦਾ, ਔਰੰਗਜ਼ੇਬ ਵਰਗਿਆਂ ਨੂੰ ਤੇ ਸੂਬੇ ਸਰਹੰਦ ਵਰਗਿਆਂ ਨੂੰ। ਉਹਨਾਂ ਦੇ ਜ਼ਬਰ ਜ਼ੁਲਮ ਨੂੰ ਦੁਨੀਆ ਯਾਦ ਰੱਖਦੀ ਹੈ। ਕਿੰਨੇ ਪਾਪ ਕਮਾਉਂਦੇ ਨੇ, ਕਿੰਨੇ ਲੋਕਾਂ ਦਾ ਘਾਣ ਕਰਦੇ ਨੇ ਜਿਹੜੇ ਪਾਪੀ ਰਾਜੇ ਨੇ। ਰਾਜੇ ਪਾਪ ਕਮਾਉਂਦੇ, ਉਲਟੀ ਵਾਲ ਖੇਤ ਕੋ ਖਾਏ। ਸੋ ਅਸੀਂ ਇਹਨਾਂ ਨਿੰਦਿਆ ਚੁਗਲੀ ਵਾਲੇ ਪੱਖ ਤੋਂ ਬਚਣਾ, ਆਪਣੇ ਆਪ ਨੂੰ ਇਹਨਾਂ ਚੀਜ਼ਾਂ ਤੋਂ ਸੰਕੋਚ ਕੇ ਰੱਖਣਾ। ਜ਼ੁਬਾਨ ਨੂੰ, ਕੰਨਾਂ ਨੂੰ, ਅੱਖਾਂ ਨੂੰ, ਇਹਨਾਂ ਤੇ ਕੰਟਰੋਲ ਰੱਖ ਕੇ ਅਸੀਂ ਸਵਾ ਲੱਖ ਮੂਲ ਮੰਤਰ ਦੇ ਜਾਪ ਵੱਲ ਧਿਆਨ ਦੇਣਾ। ਸਵਾ ਲੱਖ ਨਾਲ ਇਹ ਹੁੰਦਾ ਇੱਕ ਬੰਦਸ਼ ਹੋ ਜਾਂਦੀ ਹੈ। ਬੰਦਸ਼ ਦੇ ਨਾਲ ਵਿਅਕਤੀ ਸਿਮਰਨ ਕਰਦਾ, ਭਗਤੀ ਕਰਦਾ, ਬੰਦਗੀ ਕਰਦਾ।
ਜੁੜ ਕੇ ਜਾਪ ਕਰਦਾ, ਓਨੇ ਦਿਨ ਉਹ ਬੰਦਾ ਦੁਨੀਆ ਤੋਂ ਟੁੱਟ ਜਾਂਦਾ। ਚਾਲੀ ਦਿਨਾਂ ਦਾ ਜਾਪ ਰੱਖ ਲਿਆ, ਬੰਦਾ ਦੁਨੀਆ ਤੋਂ ਟੁੱਟ ਕੇ ਆਪਣੇ ਜਾਪ ਵੱਲ ਧਿਆਨ ਦਿੰਦਾ। ਹੁਣ ਇੱਕ ਸੌ ਅੱਠ ਮਣਕਿਆਂ ਦੀ ਜਿਹੜੀ ਮਾਲਾ ਹੈ, ਉਹ ਬੱਤੀ ਮਾਲਾ ਬਣਦੀਆਂ ਨੇ ਰੋਜ਼ ਦੀਆਂ। ਚਾਲੀ ਦਿਨਾਂ ਦੇ ਵਿੱਚ ਸਵਾ ਲੱਖ ਮੂਲ ਮੰਤਰ ਦਾ ਜਾਪ ਹੋ ਜਾਂਦਾ ਹੈ। ਇਹਨੂੰ ਆਰੰਭ ਕਿਵੇਂ ਕਰਨਾ ਹੈ? ਆਰੰਭ ਕਰਨ ਦੇ ਲਈ ਜਿਹੜੀ ਇਹਦੀ ਵਿਧੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਬੇਅੰਤ ਹੀ ਮਹਾਂਪੁਰਸ਼ਾਂ ਨੇ, ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਨੇ, ਹੰਸਾਲੀ ਵਾਲੇ ਮਹਾਂਪੁਰਖਾਂ ਨੇ, ਬਾਬਾ ਨੰਦ ਸਿੰਘ ਜੀ ਨੇ, ਤੁਸੀਂ ਇਹਨਾਂ ਸਾਰੇ ਮਹਾਂਪੁਰਖਾਂ ਦੀਆਂ ਸਾਖੀਆਂ ਪੜ੍ਹ ਕੇ ਦੇਖੋ, ਇਹਨਾਂ ਨੇ ਮੂਲ ਮੰਤਰ ਦੀ ਸ਼ਕਤੀ ਬਾਰੇ ਦੁਨੀਆ ਨੂੰ ਦੱਸਿਆ, ਸੰਸਾਰ ਨੂੰ ਮੂਲ ਮੰਤਰ ਨਾਲ ਜੋੜਿਆ, ਜੁਗਤੀਆਂ ਦੱਸੀਆਂ ਵੀ ਆਹ ਜੁਗਤੀਆਂ ਨਾਲ ਗੁਰੂ ਪਾਇਆ ਜਾ ਸਕਦਾ। ਜੁਗਤੀ ਵਿੱਚ ਹੀ ਮੁਕਤੀ ਹੈ। ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ, ਕਹੋ ਨਾਨਕ ਮਨ ਸਿਮਰਤ ਇਹ ਪੂਰਨ ਹੋਵੈ ਕਾਮ। ਸਾਰਾ ਸੰਸਾਰ ਮੰਗਦਾ ਹੈ ਗੁਰੂ ਅੱਗੇ, ਪਰਮੇਸ਼ਰ ਅੱਗੇ, ਪਰ ਜਦੋਂ ਉਹਦੇ ਸ਼ਬਦ ਦਾ ਜਾਪ ਕਰਦੇ ਹਾਂ, ਫਿਰ ਸਾਡੇ ਸਾਰੇ ਕਾਰਜ ਨੇ ਜਿਹੜੇ ਰਾਸ ਹੋ ਜਾਂਦੇ ਨੇ। ਇਹਦੇ ਲਈ ਸਾਨੂੰ ਗੁਰੂ ਦੀ ਬਾਣੀ ਤੇ ਗੁਰੂ ਦੇ ਸ਼ਬਦ ਤੇ ਪੂਰਨ ਭਰੋਸਾ ਰੱਖਣਾ ਪੈਣਾ। ਅੰਮ੍ਰਿਤ ਵੇਲੇ ਉੱਠ ਕੇ ਇੱਕੋ ਹੀ ਸਮਾਂ ਰੱਖਣਾ, ਕੇਸ਼ੀ ਇਸ਼ਨਾਨ ਕਰਕੇ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ, ਕੋਲੇ ਜਲ ਰੱਖ ਕੇ, ਜੋਤ ਲਾ ਕੇ, ਪੂਰੀ ਵਿਧੀ ਦੇ ਨਾਲ ਸੁੱਚਾ ਆਸਣ ਵਿਛਾ ਕੇ ਹੇਠਾਂ ਅਰਦਾਸ ਕਰਕੇ, ਜਿਵੇਂ ਪਹਿਲਾਂ ਜਪਜੀ ਸਾਹਿਬ ਦਾ ਪਾਠ, ਆਨੰਦ ਸਾਹਿਬ ਦਾ ਸੰਪੂਰਨ ਪਾਠ ਕਰਕੇ, ਅਰਦਾਸ ਕਰਕੇ, ਫਿਰ ਤੁਸੀਂ ਇਹ ਆਪਣੇ ਸਵਾ ਲੱਖ ਮੂਲ ਮੰਤਰ ਦੀ ਆਰੰਭਤਾ ਕਰਨੀ ਹੈ। ਬਸ ਫਿਰ ਲਗਾਤਾਰ ਚਾਲੀ ਦਿਨ ਬੰਦਾ ਬਿਜ਼ੀ ਰਹਿੰਦਾ, ਦੁਨੀਆ ਨਾਲ ਟੁੱਟ ਜਾਂਦਾ, ਆਪਦੇ ਗੁਰੂ ਨਾਲ ਜੁੜ ਜਾਂਦਾ। ਜਦੋਂ ਚਾਲੀ ਦਿਨ ਬੰਦਾ ਅਭਿਆਸ ਕਰਕੇ ਗੁਰੂ ਨਾਲ ਜੁੜਦਾ, ਉਹਨੂੰ ਆਨੰਦ ਆਉਂਦਾ, ਉਹਨੂੰ ਪਤਾ ਲੱਗਦਾ ਵੀ ਆਹ ਚਾਲੀ ਦਿਨਾਂ 'ਚ ਕੀ ਕੁਛ ਪ੍ਰਾਪਤ ਹੋਇਆ। ਫਿਰ ਉਹ ਅਗਲੇ ਚਾਲੀ ਦਿਨ ਫੇਰ ਰੱਖ ਲੈਂਦਾ। ਨਾਲੇ ਤਾਂ ਉਹ ਰੱਬ ਨਾਲ ਜੁੜੀ ਜਾਂਦਾ, ਨਾਲੇ ਉਹਦੇ ਘਰ ਦੇ ਸਾਰੇ ਕਾਰਜ ਨੇ ਜਿਹੜੇ ਬਣਦੇ ਜਾਂਦੇ ਨੇ। ਕਈ ਸੰਗਤਾਂ, ਇਤਿਹਾਸ ਗਵਾਹ ਹੈ, ਕਈ ਸੰਗਤਾਂ ਦੱਸਦੀਆਂ ਨੇ ਵੀ ਸਵਾ ਲੱਖ ਮੂਲ ਮੰਤਰ ਦਾ ਜਾਪ ਸ਼ੁਰੂ ਕਰ ਦਿੱਤਾ, ਘਰ ਵਿੱਚ ਬਰਕਤ ਆ ਗਈ, ਪੈਸਾ ਆ ਗਿਆ, ਲੋੜਾਂ ਪੂਰੀਆਂ ਹੋ ਗਈਆਂ, ਬੱਚੇ ਸੁਧਰ ਗਏ, ਜਿਹੜੇ ਸ਼ਰਾਬ ਪੀਂਦੇ ਸੀ, ਨਸ਼ਾ ਕਰਦੇ ਸੀ, ਪਰਿਵਾਰ ਚੋਂ ਹਟ ਕੇ ਅੰਮ੍ਰਿਤਧਾਰੀ ਹੋ ਗਏ। ਉਹ ਆਪਣੇ ਆਪ ਹੀ ਫਿਰ ਮੂਲ ਮੰਤਰ ਦੀ ਸ਼ਕਤੀ ਵਰਤਦੀ ਹੈ, ਕੰਮ ਕਰਦੀ ਹੈ। ਇਸ ਕਰਕੇ ਜਿਹੜਾ ਮੂਲ ਮੰਤਰ ਹੈ, ਇਹ ਮਹਾਮੰਤਰ ਹੈ। ਇਸ ਮਹਾਮੰਤਰ ਦੇ ਨਾਲ ਜੁੜਾਂਗੇ, ਸਾਡੇ ਸਾਰੇ ਕਾਰਜ ਆਪਣੇ ਆਪ ਹੋਈ ਜਾਣੇ ਨੇ। ਕੋਈ ਕੰਮ ਐਸਾ ਨਹੀਂ ਜਿਹੜਾ ਨਹੀਂ ਹੋਏਗਾ। ਗੁਰੂ ਤੇ ਭਰੋਸਾ ਰੱਖੀਏ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਬੇਸ ਆਧਾਰ ਜਿਹੜਾ ਆਰੰਭਤਾ ਮੂਲ ਮੰਤਰ ਤੋਂ ਹੀ ਹੁੰਦੀ ਹੈ। ਜਦੋਂ ਆਪਾਂ ਸ਼ੁਰੂ ਕਰਦੇ ਹਾਂ, ਅਖੰਡ ਪਾਠ ਸ਼ੁਰੂ ਕਰਦੇ ਹਾਂ, ਸਹਿਜ ਪਾਠ ਸ਼ੁਰੂ ਕਰਦੇ ਹਾਂ, ਸੋ ਮੂਲ ਮੰਤਰ ਵਿੱਚ ਬੜੀ ਸ਼ਕਤੀ ਹੈ। ਅਸੀਂ ਇਹ ਤੋਂ ਅਣਗੌਲੇ ਹਾਂ, ਸਾਨੂੰ ਹਜੇ ਪਤਾ ਨਹੀਂ। ਜਿਨ੍ਹਾਂ ਨੂੰ ਪਤਾ ਹੈ, ਜਿਹੜੇ ਇਸ ਗੱਲ 'ਚ ਇੰਟਰਸਟ ਰੱਖਦੇ ਨੇ, ਉਹ ਇਸ ਚੀਜ਼ ਨੂੰ ਪਰਖ ਕੇ ਦੇਖ ਚੁੱਕੇ ਨੇ, ਮੂਲ ਮੰਤਰ ਦੀ ਸ਼ਕਤੀ ਨੂੰ ਅਜਮਾ ਕੇ ਦੇਖ ਚੁੱਕੇ ਨੇ। ਸੋ ਇਸ ਕਰਕੇ ਸਵਾ ਲੱਖ ਮੂਲ ਮੰਤਰ ਦਾ ਜਾਪ ਭਾਵੇਂ ਕਿਸੇ ਵੀ ਮੰਤਰ ਦਾ ਕਰ ਲਓ, ਬਾਣੀ ਦੇ ਵਿੱਚ ਬੇਅੰਤ ਸ਼ਬਦ ਨੇ, ਪਰ ਮੂਲ ਮੰਤਰ ਇੱਕ ਮਹਾਮੰਤਰ ਹੈ, ਆਰੰਭਤਾ ਹੈ। ਇਹ ਸਰਬ ਕਹਿਣ ਦਾ ਭਾਵ ਇਹ ਹੈ ਵੀ ਸਰਬ ਇੱਛਾ ਪੂਰਨ ਹੈ। ਇੱਛਾ ਪੁਰਖ ਸਰਬ ਸੁਖ ਦਾਤਾ ਹਰ, ਜਾਂ ਕੈ ਵਸੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਏ ਹਰ ਪੁਰਖ ਨਿਰੰਜਨਾ। ਜੈ ਹਰ ਸਿਮਰਨ ਤਹ ਭਇਆ ਅਪਾਦਗਤ, ਜਹ ਹਰ ਸਿਮਰਨ ਭਇਆ ਤਹ ਅਪਾਦਗਤ ਕੀਨੀ। ਬੜ ਭਾਗੀ ਹਰ ਜਪਣਾ, ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਮੂਲ ਮੰਤਰ ਦਾ ਜਾਪ ਕਰੀਏ ਤੇ ਗੁਰੂ ਦੀਆਂ ਖੁਸ਼ੀਆਂ ਦੇ ਪਾਤਰ ਬਣੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।